ਲੈ ਵੀ ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਆਪਾਂ ਤੁਹਾਡੇ ਵਾਸਤੇ ਚਾਰਾਂ ਇਨੋਵਾ ਗੱਡੀਆਂ ਲੈਂਦੀਆਂ ਬਈ, ਮਰਾ ਦਿਓ ਕਰਾ ਨਿਗਾਹ। ਤੁਸੀਂ ਪਹੁੰਚਣਾ ਪਿੰਡ ਸਲਾਤਪੁਰੇ ਦੇ ਵਿੱਚ। ਮੇਰਾ ਵੀਰ ਰੀਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਪਹਿਲੇ ਨੰਬਰ ਦੀ ਗੱਡੀ ਆ ਗਈ ਬਾਈ ਜੀ, ਦੋ ਹਜ਼ਾਰ ਅੱਠ ਮਾਡਲ ਆ, V model ਆ, ਅਠਾਈ ਤੱਕ ਪਾਸ ਆ, ਇੰਜਨ ਗੇਅਰ ਦੀ ਓਕੇ ਆ, ਰੇਟ ਬਿਲਕੁਲ ਛੱਡਣ ਵਾਲਾ ਹੈਗਾ, ਦੋ ਲੱਖ ਚਾਲੀ ਹਜ਼ਾਰ ਦੀ ਛੱਡ ਦਿਆਂਗੇ, ਛੱਡਣ ਵਾਲੇ ਰੇਟ ਹੀ ਦੇਵਾਂਗੇ ਅੱਜ ਆਪਾਂ। ਆ ਗਈ ਹੈਗੀ ਦੋ ਹਜ਼ਾਰ ਅੱਠ ਮਾਡਲ ਆ, G four ਆ, ਸਿਲਵਰ ਕਲਰ ਆ, ਛੱਡ ਦਿਆਂਗੇ ਰੇਟ ਬਿਲਕੁਲ ਦੋ ਲੱਖ ਤੇ ਤੀਹ ਹਜ਼ਾਰ ਦੀ। ਲੈ ਵੀ ਦੋ ਹਜ਼ਾਰ ਬਾਰਾਂ ਮਾਡਲ ਆ, ਸੀਟ ਕਵਰ ਨਵੇਂ, ਟਾਇਰ ਨਵੇਂ, ਮੈਟਿਕ ਨਵੀਂ, ਮੈਟ ਨਵੇਂ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਦੋ ਹਜ਼ਾਰ ਬਾਰਾਂ ਮਾਡਲ ਆ, ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਆਪਾਂ ਦੇ ਦਿਆਂਗੇ। ਆ ਸਾਹਣ ਲਿਆਂਦਾ ਬਾਈ, ਬਹੁਤ ਘੈਂਟ ਗੱਲਬਾਤ ਆ, ਬਲੈਕ ਜਾਲੀ ਹੈ ਕਿ ਦੋ ਹਜ਼ਾਰ ਚੌਦਾਂ ਮਾਡਲ ਆ, ਦੂਜੇ ਓਨਰ ਦੀ ਆ, ਸਾਫ ਸੁਥਰੀ ਆ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਏਸੀ ਹੀਟਰ ਓਕੇ ਆ। ਲੈ ਵੀ ਸੀਟ ਕਵਰ ਤੇ ਮਰਾਈ ਨਿਗਾਹ, ਸੀਟ ਕਵਰ ਬਿਲਕੁਲ ਨਵੇਂ, ਟਾਇਰ ਲਾਏ ਬਹੁਤ ਸੋਹਣੇ ਲੱਗੇ ਹੋਏ, ਮੈਟ ਨਵੇਂ, ਸੀਟ ਕਵਰ ਨਵੇਂ, ਵੱਡੀ ਟੱਚ ਲੱਗੀ ਵੀ ਆ। ਗੱਡੀ ਦੇ ਦਿਆਂਗੇ ਆਪਾਂ ਦੂਜੇ ਨਾਂ ਦੀ, ਦੋ ਹਜ਼ਾਰ ਚੌਦਾਂ ਮਾਡਲ ਆ, ਓਰੀਜਨਲ ਗੱਡੀ ਆ, ਰੰਗ ਪੇਂਟ ਦੀ ਸੀਸੇ ਸਾਰੇ ਨਾਲ ਦੇ ਆ, ਪੰਜ ਲੱਖ ਰੁਪਏ ਦੀ ਨੈਟ ਦੇ ਦਿਆਂਗੇ। ਰੀਲ ਨੂੰ ਸ਼ੇਅਰ ਕਰ ਦਿਓ, ਪਹੁੰਚੋ ਪਿੰਡ ਸਲਾਤਪੁਰੇ ਦੇ ਵਿੱਚ। ਧੰਨਵਾਦ ਜੀ।